ਸਲਾਮ, ਨਮਸਤੇ, ਆਦਾਬ, ਸਤਿ ਸ਼੍ਰੀ ਅਕਾਲ, ਜੈ ਸਾਈਂ ਜੀ ਦੀ।
ਕਹਿੰਦੇ ਯਕੀਨ ਹੈ ਤੇ ਸਾਰਾ ਕੁਝ ਹੈ, ਯਕੀਨ ਨਹੀਂ ਤਾਂ ਕੁਝ ਵੀ ਨਹੀਂ। ਪਰ ਯਕੀਨ ਦੇ ਵੀ ਤਿੰਨ ਰੰਗ ਦੱਸੇ ਗਏ ਹੈ, ਇਲਮ-ਉਲ-ਯਕੀਨ, ਐਨ-ਉਲ-ਯਕੀਨ ਤੇ ਹੱਕ-ਉਲ-ਯਕੀਨ। ਔਰ ਇਹ ਤਿੰਨੋਂ ਜਿਹੜੇ ਰੰਗ ਨੇ ਕਿ ਇਹ ਜਿਹੜਾ ਹੈ, ਕਈ ਵਾਰੀ ਸੋਚਦਾ ਬੰਦਾ ਕਿ ਯਕੀਨ ਜਿਹੜੀ ਹੈ ਉਹੀ ਰੂਹ ਨੂੰ ਜਿਹੜੀ ਹੈ ਰੱਬ ਤੱਕ, ਰੱਬਦੇਕਰੀਬ ਲੈ ਕੇ ਜਾਂਦੀ ਹੈ। ਪਰ ਇਹਨਾਂ ਤਿੰਨਾਂ ਚੀਜ਼ਾਂ ਦਾ, ਤਿੰਨੇ ਰੰਗਾਂ ਦਾ ਇਹ ਕੰਮ ਹੈ ਨਹੀਂ ਕਿ ਰੂਹ ਨੂੰ ਸੋਹਣੇ ਰੱਬਦੇਕਰੀਬ ਲੈ ਕੇ ਜਾਣਾ। ਇਹ ਮਕਾਮਾਤ ਹੈ ਬਾਬਾ ਜੀ, ਜ਼ਰਾ ਗੌਰ ਕਰਨਾ। ਯਕੀਨ ਦੀਆਂ ਕੈਫੀਅਤਾਂ ਹੈ, ਯਕੀਨ ਦੇ ਰੰਗ ਹੈ, ਯਕੀਨ ਦੇ ਦਰਜੇ ਨੇ, ਅਹੁਦੇ ਨੇ ਉਹਨਾਂ ਦੇ। ਜਿਵੇਂ ਇਲਮਉਲਯਕੀਨ, ਇਲਮਉਲਯਕੀਨ ਦਾ ਭਾਵ ਹੈ, ਇਹਦੇ ਤੋਂ ਮੁਰਾਦ ਇਹ ਹੈ ਕਿ ਤੁਸੀਂ ਆਪਣੀ ਅੱਖ ਨਾਲ ਕੁਛ ਨਹੀਂ ਦੇਖਿਆ। ਇਲਮਉਲਯਕੀਨ ਕੀ ਹੈ, ਜ਼ਰਾ ਗੌਰ ਕਰਨਾ। ਇੱਥੇ ਤਿੰਨੇ ਯਕੀਨ ਜਿਹੜੇ ਹੈ, ਇਹਨਾਂ ਬਾਰੇ ਅੱਜ ਗੱਲ ਕਰਾਂਗੇ ਕਿ ਇਹ ਕੀ ਕੀ ਹੈ, ਇਹਦਾ ਕੀ ਮਤਲਬ ਹੈ। ਇਲਮਉਲਯਕੀਨ ਹੈ, ਇਹਦੇ ਤੋਂ ਭਾਵ ਹੈ ਕਿ ਭਾਈ ਤੁਸੀਂ ਆਪਣੀ ਅੱਖ ਨਾਲ ਕੁਛ ਨਹੀਂ ਦੇਖਿਆ, ਕਿਸੇ ਨੇ ਤੁਹਾਨੂੰ ਦੱਸਿਆ ਕਿ ਬਾਬਾ ਜੀ ਉੱਥੇ ਜਿਹੜਾ ਹੈ ਇੱਕ ਸ਼ੇਰ ਖੜ੍ਹਾ ਹੈ। ਤੁਹਾਨੂੰ ਕਿਸੇ ਨੇ ਦੱਸਿਆ ਕਿ ਉੱਥੇ ਸ਼ੇਰ ਖੜ੍ਹਾ, ਤੁਸੀਂ ਮੰਨ ਲਿਆ। ਹੁਣ ਉੱਥੇ ਸ਼ੇਰ ਹੋਵੇ ਜਾਂ ਨਾ ਹੋਵੇ, ਤੁਸੀਂ ਇਹ ਗੱਲ ਮੰਨ ਲਈ ਕਿ ਹਾਂ ਜੀ, ਸ਼ੇਰ ਹੈ ਉੱਥੇ। ਕੋਈ ਹੋਰ ਆ ਕੇ ਤੁਹਾਨੂੰ ਕਹਵੇ ਕਿ ਹਾਂ ਭਾਈ, ਤੁਸੀਂ ਮੰਨਦੇ ਹੋ ਕਿ ਉੱਥੇ ਸ਼ੇਰ ਹੈ? ਤੇ ਤੁਸੀਂ ਕਹੋਗੇ, ਹਾਂ ਹਾਂ, ਮੈਂ ਤਾਂ ਮੰਨਦਾ ਕਿ ਉੱਥੇ ਸ਼ੇਰ ਹੈ। ਤੇ ਉਹ ਕਹਵੇ ਕਿ ਮੈਂ ਤਾਂ ਦੇਖ ਕੇ ਆਇਆ, ਉੱਥੇ ਕੋਈ ਸ਼ੇਰ ਨਹੀਂ ਹੈ। ਹੁਣ ਇੱਥੇ ਇਨਸਾਨ ਕਨਫਿਊਜ਼ ਹੋ ਜਾਵੇ ਬਾਬਾ ਜੀ, ਕਨਫਿਊਜ਼ ਹੋ ਜਾਵੇਗਾ ਨਾ, ਉਹ ਚੱਕਰਾਂ 'ਚ ਪੈ ਜਾਵੇਗਾ ਕਿ ਯਾਰ ਉਹਨੇ ਕਿਹਾ ਸੀ ਕਿ ਇੱਥੇ ਸ਼ੇਰ ਹੈ ਤੇ ਇਹਨੇ ਕਿਹਾ ਕਿ ਸ਼ੇਰ ਹੈ ਨਹੀਂ। ਹੁਣ ਇਹ ਹੋ ਗਿਆ, ਕੀ ਹੋ ਗਿਆ? ਇਲਮਉਲਯਕੀਨ। ਕਿਸੇ ਗੱਲ ਤੇ ਯਕੀਨ ਕਰਨਾ ਅਤੇ ਉਹ ਗੱਲ ਤੁਸੀਂ ਸੁਣੀ ਹੋਈ ਹੈ, ਦੇਖੀ ਨਹੀਂ ਹੋਈ ਬਾਬਾ ਜੀ, ਉਹ ਹੈ ਇਲਮਉਲਯਕੀਨ। ਔਰ ਜਿੰਨੇ ਵੀ ਜਿਹੜੇ ਲੋਕ ਹੈ, ਚਾਹੇ ਮੁਸਲਮਾਨ ਨੇ, ਚਾਹੇ ਹਿੰਦੂ ਨੇ, ਚਾਹੇ ਈਸਾਈ ਨੇ, ਚਾਹੇ ਯਹੂਦੀ ਨੇ, ਚਾਹੇ ਕੋਈ ਵੀ ਹੈ, ਸਭ ਦਾ ਈਮਾਨ ਜਿਹੜਾ ਇਲਮਉਲਯਕੀਨ ਤੇ ਖੜ੍ਹਾ ਹੈ। ਬਾਈਬਲ ਵਿੱਚ ਵੀ ਲਿਖਿਆ, ਕੁਰਾਨ ਵਿੱਚ ਵੀ ਲਿਖਿਆ ਹੈ, ਤੌਰਾਤ ਵਿੱਚ ਵੀ ਲਿਖਿਆ ਹੈ। ਔਰ ਇਹ ਲਿਖਿਆ ਹੈ ਕਿ ਕਿਸੇ ਨੇ ਅੱਲਾ ਨੂੰ ਦੇਖਿਆ? ਨਾ ਕਿਸੇ ਨੇ ਅੱਲਾ ਨੂੰ ਦੇਖਿਆ, ਨਾ ਕਿਸੇ ਨੇ ਰਸੂਲ ਅੱਲਾ ਨੂੰ ਦੇਖਿਆ। ਇਹ ਲਿਖਿਆ ਹੈ ਕੁਰਾਨ ਦੇ ਵਿੱਚ। ਨਾ ਕਿਸੇ ਨੇ ਮੌਲਾ ਅਲੀ ਨੂੰ ਦੇਖਿਆ ਹੁਣ, ਨਾ ਕਿਸੇ ਨੇ ਗੌਸ ਪਾਕ ਨੂੰ ਦੇਖਿਆ। ਕਿਸੇ ਨੇ ਦੇਖਿਆ ਹੀ ਨਹੀਂ, ਕਿਸੇ ਕੋਈ ਸੁਣਿਆ ਹੀ ਹੈ ਕਿਸੇ ਕੋਲੋਂ। ਹਰ ਇੱਕ ਬੰਦੇ ਨੇ ਕਿਸੇ ਨਾ ਕਿਸੇ ਕੋਲੋਂ ਸੁਣਿਆ ਹੈ ਨਾ। ਹਾਂ, ਬੰਦਗੀ ਕਰਕੇ ਤੁਸੀਂ ਉਸ ਮਕਾਮ ਤੇ ਪਹੁੰਚ ਗਏ ਜੀ, ਚਲੋ ਠੀਕ ਹੈ। ਹੁਣ ਸੁਣ ਕੇ ਜੋ ਹੈ ਉਹ ਈਮਾਨ ਹੈ। ਫਿਰ ਉਸ ਇਲਮਉਲਯਕੀਨ ਨੂੰ ਖਤਮ ਕਰਨ ਲਈ ਜਿਹੜਾ ਹੈ ਸ਼ੈਤਾਨੀ ਜਿਹੜੀ ਨਫਸ ਹੈ, ਉਹ ਵਸਵੇ ਜਿਹੜੇ ਹੈ ਉਹ ਪਾਉਂਦੀ ਹੈ।
ਤੇ ਇਨਸਾਨ ਕਨਫਿਊਜ਼ ਹੋ جاندا ਹੈ, ਖਤਮ ਹੋ ਗਈ ਗੱਲ। ਇਹੀ ਹਾਲ ਹੈ ਦੁਨੀਆ ਦਾ। ਉਸ ਤੋਂ ਬਾਅਦ ਹੈ ਐਨੁਲਯਕੀਨ। ਐਨ ਦਾ ਮਤਲਬ ਅਰਬੀ ਵਿੱਚ ਹੁੰਦਾ ਅੱਖ, ਅੰਗਰੇਜ਼ੀ ਵਿੱਚ ਇਹਨੂੰ ਕਹਿੰਦੇ ਨੇ ਆਈ ਆਫ ਸਰਟੈਨਿਟੀ, ਯਕੀਨ ਦੀ ਅੱਖ। ਕੀ ਕਹਿੰਦੇ ਹੁਣ, ਜਿਹਨੂੰ ਅੰਗਰੇਜ਼ੀ ਵਿੱਚ ਕਵਾਂਗੇ ਸੀਇੰਗ is ਬਲੀਵਿੰਗ, ਕਿ ਦੇਖਣਾ ਹੀ ਯਕੀਨ ਕਰਨਾ ਹੈ ਭਾਈ। ਕਿ ਜੋ ਚੀਜ਼ ਇਨਸਾਨ ਦੇਖ ਲੈਂਦਾ ਹੈ, ਉਸ ਚੀਜ਼ ਤੇ ਉਸ ਦਾ ਕਾਮਲ ਯਕੀਨ ਹੋ ਜਾਂਦਾ ਹੈ ਕਿ ਮੈਂ ਦੇਖਿਆ। ਜਿੱਦਾਂ ਕੋਈ ਕਹਿੰਦਾ ਮੈਂ ਤਾਂ ਰੱਬ ਦੇਖਿਆ, ਉਹ ਕਹਿੰਦਾ ਮੈਂ ਸ਼ਿਵ ਨੂੰ ਦੇਖਿਆ, ਉਹ ਮੈਂ ਸਾਈਂ ਨੂੰ ਦੇਖਿਆ। ਹੁਣ ਜੇਕਰ ਮੈਂ ਇਹ ਕਹਾਂ ਕਿ ਭਾਈ ਤੁਸੀਂ ਇੱਕ ਕਮਰੇ 'ਚ ਬੈਠੇ ਹੋ, ਉੱਥੇ ਲਾਈਟ ਜਗਾਈ, ਉਹ ਲਾਈਟ ਚੱਲ ਰਹੀ ਹੈ, ਤਾਂ ਤੁਸੀਂ ਉਸੇ ਵੇਲੇ ਜਵਾਬ ਦੇਣਾ ਹੈ ਕਿ ਹਾਂ ਵੀ light is turned on, we light ਜਿਹੜੀ ਹੈ ਉਹ ਜਗ ਰਹੀ ਹੈ, ਮੈਂ ਦੇਖ ਰਿਹਾ ਇਸ ਨੂੰ। ਹੁਣ ਮੈਂ ਤੁਹਾਨੂੰ ਇਹ ਪੁੱਛਾਂ ਕਿ ਭਾਈ how do you know ਕਿ ਲਾਈਟ is turned on, ਵੀ ਕਿੱਦਾਂ ਉਹ ਲਾਈਟ ਜਿਹੜੀ ਔਨ ਹੈ? ਤਾਂ ਤੁਸੀਂ ਕੀ ਕਹਿਣਾ ਕਿ it is turned on because I see it, ਕਿ ਮੈਂ ਇਹਨੂੰ ਦੇਖਿਆ ਕਿ ਮੇਰੇ ਕਮਰੇ 'ਚ ਲਾਈਟ ਹੈ, ਉਹ ਜਗ ਰਹੀ ਹੈ, ਮੈਂ ਉਹਨੂੰ ਦੇਖ ਰਿਹਾ। ਇਹ ਚਾਲੂ ਹੈ ਕਿਉਂਕਿ ਮੈਂ ਇਹਦੇ ਨੂੰ ਦੇਖਿਆ ਹੈ। ਹੁਣ ਆਪਣੀ ਅੱਖਾਂ ਨਾਲ ਤੁਸੀਂ ਦੇਖਿਆ ਕਿ ਲਾਈਟ ਚਾਲੂ ਹੈ, ਤੇ ਜੇਕਰ ਤੁਹਾਨੂੰ ਹੁਣ ਕੋਈ ਗੁੰਮਰਾਹ ਕਰਨ ਦੀ ਕੋਸ਼ਿਸ਼ ਕਰੇ ਕਿ ਲਾਈਟ ਭਾਈ ਨਹੀਂ ਔਨ ਨਹੀਂ ਹੈ, ਕਿ light is not turned on, ਤਾਂ ਤੁਸੀਂ ਕੀ ਕਹੋਗੇ ਕਿ ਇਹ ਬੇਵਕੂਫ ਹੈ, ਗਧਾ ਹੈ, ਕਿਉਂਕਿ ਲਾਈਟ ਤਾਂ ਚਾਲੂ ਹੈ, ਨਜ਼ਰ ਆ ਰਹੀ ਹੈ। ਜੋ ਚੀਜ਼ ਤੁਸੀਂ ਅੱਖਾਂ ਨਾਲ ਦੇਖ ਲਈ, ਉਸ ਤੇ ਜਿਹੜਾ ਹੈ ਵਸਵਸੇ ਕੰਮ ਨਹੀਂ ਕਰਨਗੇ ਬਾਬਾ ਜੀ। ਉੱਤੇ ਨਫਸ ਜੋ ਮਰਜ਼ੀ ਕਹੀ ਜਾਵੇ, ਤੁਹਾਡੇ ਉੱਤੇ ਉਹਦਾ ਅਸਰ ਨਹੀਂ ਹੋਏਗਾ, ਕਿਉਂਕਿ ਤੁਸੀਂ ਦੇਖੀ ਹੈ, ਲਾਈਟ ਚਾਲੂ ਹੈ ਨਾ, ਪਰ ਉਹ ਤੁਸੀਂ ਦੇਖ ਰਹੇ ਹੋ। ਇਸੇ ਨੂੰ ਕਹਿੰਦੇ ਹੈ ਕਿ ਜਿਹਨੂੰ ਦੇਖਿਆ ਹੈ ਉਹਦੇ ਤੇ ਯਕੀਨ ਹੋ ਜਾਣਾ, ਯਾਨੀ ਫਿਰ ਉਹਦੇ ਲਈ ਤੁਹਾਨੂੰ ਕੋਈ ਭਟਕਾ ਨਹੀਂ ਸਕਦਾ ਬਾਬਾ ਜੀ। ਉਹਨੂੰ ਕਹਿੰਦੇ ਆ ਐਨੁਲਯਕੀਨ। ਕੀ ਕਹਿੰਦੇ ਆ? ਐਨੁਲਯਕੀਨ। ਕਿਉਂਕਿ ਤੁਸੀਂ ਦੇਖਿਆ ਹੈ, ਤੇ ਦੂਜਾ ਤੁਹਾਨੂੰ ਕਹੇਗਾ ਕਿ ਯਾਰ ਇਹ ਚੀਜ਼ ਹੈ ਨਹੀਂ, ਤੁਸੀਂ ਕਹਿਣਾ ਤੇਰਾ ਦਿਮਾਗ ਖਰਾਬ ਹੈ, ਤੇਰਾ ਦਿਮਾਗ ਖਰਾਬ ਹੈ, ਉਹ ਰਹੀ, ਉਹ ਮੈਨੂੰ ਤੇ ਉਹ ਚੀਜ਼ ਦਿਖ ਰਹੀ ਹੈ, ਮੈਂ ਤਾਂ ਨਜ਼ਰ ਆ ਰਹੀ ਮੈਨੂੰ। ਇਸ ਲਈ ਇਲਮਉਲਯਕੀਨ ਹਰ ਉਸ ਬੰਦੇ ਦਾ ਯਕੀਨ ਹੈ ਬਾਬਾ ਜੀ ਜੋ ਜ਼ਿਕਰ ਕਲਬੀ ਨਹੀਂ ਹੈ, ਯਾਨੀ ਦਿਲ ਤੋਂ ਜ਼ਿਕਰੀ ਨਹੀਂ ਹੈ। ਭਾਵੇਂ ਉਹ ਕਿੰਨਾ ਹੀ ਜ਼ਾਹਿਦ ਹੋਵੇ, ਪਾਰਸਾ ਹੋਵੇ, ਉਹ ਇਲਮਉਲਯਕੀਨ ਵਿੱਚ ਹੀ ਆਉਂਦਾ। ਐਨੁਲਯਕੀਨ ਦਾ ਦਰਜਾ ਤਾਂ ਮਿਲਦਾ ਹੈ ਜਦੋਂ ਰੱਬ ਦਾ ਨੂਰ ਦਿਲ ਵਿੱਚ ਆ ਜਾਂਦਾ ਹੈ। ਇਹ ਗੱਲ ਯਾਦ ਰੱਖਣਾ। ਐਨੁਲਯਕੀਨ ਉਦੋਂ ਮਿਲਦਾ ਹੈ ਜਦੋਂ ਰੱਬ ਦਾ ਨੂਰ ਦਿਲ ਵਿੱਚ, ਜਦੋਂ ਉਹਨੇ ਜਿਹਨੇ ਦੇਖਿਆ ਹੈ ਰੱਬ ਨੂੰ, ਰੱਬ ਦਾ ਨੂਰ ਦੇਖਿਆ ਹੈ, ਉਹ ਐਨੁਲਯਕੀਨ ਦਾ ਦਰਜਾ ਵੀ ਮੈਂ ਦੇਖਿਆ। ਹੁਣ ਰੱਬ ਨੂੰ ਨਹੀਂ ਦੇਖਿਆ ਤਾਂ ਨਹੀਂ ਉਸਨੇ, ਪਰ ਉਸ ਨੂੰ ਮਹਿਸੂਸ ਕਰ ਸਕਦਾ ਹੈ। ਉਹ ਰੱਬ ਦਾ ਨੂਰ ਦੇਖਿਆ ਉਹਨੇ, ਉਹ ਮਹਿਸੂਸ ਕੀਤਾ, ਉਹ ਹੈ ਐਨੁਲਯਕੀਨ। ਜੋ ਚੀਜ਼ ਤੁਸੀਂ ਮਹਿਸੂਸ ਕਰ ਸਕਦੇ ਹੋ ਉਸ ਨੂੰ ਵੀ ਝੁਠਲਾ ਨਹੀਂ ਸਕਦੇ ਬਾਬਾ ਜੀ। ਉਹਦੀਆਂ ਰਹਿਮਤਾਂ ਹੈ ਤਾਂ ਉਹਨੂੰ ਝੁਠਲਾ ਨਹੀਂ ਸਕਦੇ। ਯਾਨੀ ਉਹਦਾ ਨੂਰ ਮਹਿਸੂਸ ਕਰ ਲੈਣਾ, ਰੱਬ ਨੂੰ ਤਾਂ ਨਹੀਂ ਦੇਖ ਸਕਿਆ ਪਰ ਉਹਦੇ ਨੂਰ ਨੂੰ ਦੇਖ ਲਿਆ ਆਪਣੀ ਅੱਖਾਂ ਨਾਲ, ਮਹਿਸੂਸ ਵੀ ਕਰ ਲਿਆ, ਇਹ ਵੀ ਜਿਹੜਾ ਹੈ ਐਨੁਲ ਹੱਕ ਹੈ, ਐਨੁਲਯਕੀਨ ਹੈ। ਫਿਰ ਆ ਜਾਂਦਾ ਹੈ ਹੱਕ-ਉਲ-ਯਕੀਨ। ਜਦੋਂ ਹੱਕ-ਉਲ-ਯਕੀਨ ਹੋ ਗਿਆ ਤਾਂ ਫਿਰ ਬਾਬਾ ਜੀ ਉਹ ਸੋਹਣਾ ਰੱਬ ਜਿਹੜਾ, ਉਹ ਫਿਰ ਉਦੋਂ ਡਿਊਟੀ 'ਤੇ ਬਿਠਾ ਦਿੰਦਾ ਇਨਸਾਨ ਨੂੰ, ਕਿਉਂਕਿ ਉਦੋਂ ਫਿਰ ਉਹਦੀ ਡਿਊਟੀ ਲੱਗ ਜਾਂਦੀ ਹੈ ਕਿ ਯਕੀਨ ਨੂੰ ਵੰਡਣਾ ਸ਼ੁਰੂ ਕਰ ਦੇ ਹੁਣ ਭਾਈ। ਜਦੋਂ ਉਹ ਖੁਦ ਹੱਕ-ਉਲ-ਯਕੀਨ ਹੋ ਜਾਂਦਾ ਹੈ, ਯਾਨੀ ਕਿ ਜਦੋਂ ਉਹਦੇ ਅੰਦਰ ਰੱਬ ਉਤਰ ਆਉਂਦਾ ਹੈ। ਰੱਬ ਪਹਿਲਾਂ ਤੋਂ ਹੀ ਸੀ, ਪਰ ਜਦੋਂ ਉਹ ਰੱਬ ਦਾ ਜਿਹੜਾ ਅਸਲੀ ਰੰਗ ਉਹਦੇ ਅੰਦਰ ਹੁਣ ਉਹ ਪ੍ਰਕਾਸ਼ ਹੋ ਗਿਆ, ਉਹਦੇ ਅੰਦਰ ਨੂਰ ਹੋ ਗਿਆ, ਯਾਨੀ ਉਹਦੇ ਅੰਦਰ ਉਹ ਇਲਹਾਮ ਉਤਰ ਗਿਆ ਬਾਬਾ ਜੀ, ਉਹ ਨਜ਼ਾਰਾ ਹੁਣ ਉਹਦੇ ਅੰਦਰ ਉਤਰ ਗਿਆ, ਫਿਰ ਉਹ ਜਿਹੜਾ ਹੈ ਉਹਨੂੰ ਕਿਹਾ ਜਾਂਦਾ ਹੱਕ-ਉਲ-ਯਕੀਨ। ਫਿਰ ਜਿਹੜਾ ਹੈ ਰੱਬ ਡਿਊਟੀ 'ਤੇ ਬਿਠਾ ਦਿੰਦਾ ਵੀ ਹੁਣ ਯਕੀਨ ਵੰਡਣਾ ਸ਼ੁਰੂ ਕਰ ਦੇ ਭਾਈ, ਹੁਣ ਤੂੰ ਸਾਨੂੰ ਦੇਖ ਲਿਆ ਹੈ ਚੰਗੀ ਤਰ੍ਹਾਂ। ਰਹਿ ਗਈ ਗੱਲ ਰੂਹ ਨੂੰ ਰੱਬਦੇਕਰੀਬ ਤੱਕ ਲੈ ਜਾਣ ਦੀ, ਤਾਂ ਕਰੀਬ ਦਾ ਜਿਹੜਾ ਹੈ ਉਹ ਸੋਹਣੇ ਰੱਬਦੇਕਰੀਬ ਜਾਣ ਦਾ ਜੋ ਜ਼ਰੀਆ ਹੈ, ਉਹ ਸਾਈਂ ਲੋਕ ਫਕੀਰਾਂ ਇੱਕੋ ਹੀ ਫਰਮਾਇਆ ਹੈ, ਗੁਰੂ ਰਹਿਬਰਾਂ ਇੱਕੋ ਹੀ ਫਰਮਾਇਆ ਹੈ, ਉਹ ਮੁਹੱਬਤ ਦਾ ਹੈ ਬਾਬਾ ਜੀ, ਇਸ਼ਕ ਦਾ ਹੈ। ਮੁਹੱਬਤ ਦੇ ਜ਼ਰੀਏ ਹੀ ਕਰੀਬ ਜਾ ਸਕਦਾ ਇਨਸਾਨ, ਹੋਰ ਇਸ ਤੋਂ ਬਿਨਾਂ ਕੋਈ ਰਾਹ ਹੋਰ ਹੈ ਨਹੀਂ ਬਾਬਾ ਜੀ ਉਹ ਰੱਬਦੇਕਰੀਬ ਜਾਣ ਲਈ। ਇਹ ਗੱਲ ਯਾਦ ਰੱਖਣਾ, ਇਹ ਫਰਮਾਨ ਹੈ ਫਕੀਰਾਂ ਦਾ ਕਿ ਕਰੀਬ ਜਾਣ ਦਾ ਇੱਕ ਹੀ ਵਸੀਲਾ ਹੈ, ਉਹ ਹੈ ਮੁਹੱਬਤ। ਇਸ਼ਕ ਹੈ ਰਹਿਨੁਮਾ ਫ਼ਕੀਰੋਂ ਕਾ, ਇਹ ਗੱਲ ਯਾਦ ਰੱਖਣਾ। ਇਸ਼ਕ ਹੀ ਜਿਹੜਾ ਸੋਹਣੇ ਰੱਬ ਤੱਕ ਜਾਣ ਦਾ, ਜਿਹੜਾ ਉਸ ਨੂੰ ਹਾਸਲ ਕਰਨ ਦਾ, ਮਾਲਕ ਦੀ ਕਰੀਬੀ ਨੂੰ ਹਾਸਲ ਕਰਨ ਦਾ ਇੱਕੋ ਇੱਕ ਨੁਕਤਾ ਹੈ, ਉਹ ਹੈ ਮੁਹੱਬਤ। The only way you can be closer to God is through love. Only love will bring you closer to God. ਸਿਰਫ ਮੁਹੱਬਤ ਹੈ। ਕੋਈ ਧਰਮ ਦੇ ਨਾਂ 'ਤੇ ਲੜ ਰਿਹਾ ਹੈ, ਕੋਈ ਜ਼ਾਤਾਂ ਪਾਤਾਂ ਦੇ ਨਾਮ 'ਤੇ ਲੜ ਰਿਹਾ, ਉਹ ਰੱਬ ਤੱਕ ਨਹੀਂ ਜਾ ਸਕਦਾ। ਕਹਿੰਦੇ ਉਹ ਰੱਬ ਤਾਂ ਇਹਨਾਂ ਚੀਜ਼ਾਂ ਤੋਂ ਪਰੇ ਹੈ, ਉਹ ਸਾਰਿਆਂ ਦਾ ਹੈ। ਇੱਕ ਅਕਸਰ ਜਿਹੜੇ ਸਾਧੂ ਲੋਕ ਉਹ ਫਰਮਾਂਦੇ ਕਿ ਜਿਹੜਾ ਰੱਬ ਹੈ, ਨਾ ਤੇ ਰੱਬ ਹਿੰਦੂ ਹੈ, ਨਾ ਰੱਬ ਮੁਸਲਮਾਨ ਹੈ, ਨਾ ਰੱਬ ਸਿੱਖ ਹੈ, ਨਾ ਰੱਬ ਈਸਾਈ ਹੈ, ਨਾ ਰੱਬ ਜੈਨੀ ਹੈ, ਨਾ ਰੱਬ ਬੋਧੀ ਹੈ। ਰੱਬ ਤਾਂ ਕੇਵਲ ਰੱਬ ਹੈ ਭਾਈ, ਪਰਮਾਤਮਾ ਤਾਂ ਕੇਵਲ ਔਰ ਕੇਵਲ ਪਰਮਾਤਮਾ ਹੈ। ਪਰਮਾਤਮਾ ਉਹ ਐਨਰਜੀ ਹੈ, ਉਹ ਪ੍ਰਕਾਸ਼ ਹੈ, ਉਹ ਤਾਂ ਇਹਨਾਂ ਧਰਮਾਂ ਜ਼ਾਤਾਂ ਪਾਤਾਂ ਤੋਂ ਉੱਪਰ ਉੱਠ ਗਿਆ ਨਾ ਬਾਬਾ ਜੀ। ਸੋ ਇਸੇ ਲਈ ਉਹਦੇ ਤੱਕ ਜਾਣ ਦਾ ਜਿਹੜਾ ਰਾਹ ਹੈ, ਉਹ ਇਹੀ ਫਰਮਾਇਆ ਗਿਆ, the only way you can be closer to God is through love and only love. ਸੋ ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ, ਆਪਣੀਆਂ ਦੁਆਵਾਂ 'ਚ ਯਾਦ ਰੱਖਣਾ। ਜੈ ਮਹਾਕਾਲ, ਜੈ ਸਾਈਂ ਜੀ ਦੀ। ਗੁਰੂਆਂ, ਪੀਰਾਂ, ਰਹਿਬਰਾਂ, ਫਕੀਰਾਂ, ਸੰਤ ਮਹਾਤਮਾ, ਸਾਈਂ ਲੋਕਾਂ ਸਾਰਿਆਂ ਨੂੰ ਪ੍ਰਣਾਮ ਹੈ, ਸਭ ਨੂੰ ਸਲਾਮ ਹੈ। ਖੁਸ਼ ਰਹੋ, ਆਬਾਦ ਰਹੋ, ਚੜ੍ਹਦੀ ਕਲਾ 'ਚ ਰਹੋ।